ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਬੜੀ ਤੇਜ਼ੀ ਦੇ ਨਾਲ ਇਸ ਵੀਡੀਓ ਨੂੰ ਲੋਕ ਅੱਗੇ ਸ਼ੇਅਰ ਵੀ ਕਰ ਰਹੇ ਨੇ ਤੇ ਇਸ ਵੀਡੀਓ ਦੇ ਵਿੱਚ ਦਿਖਾਇਆ ਕੀ ਜਾ ਰਿਹਾ, ਇੱਕ 24 ਕੁ ਸਾਲ ਦਾ ਸਰਦਾਰ ਮੁੰਡਾ ਜਿਹਨੇ ਦਸਤਾਰ ਬੰਨੀ ਹੋਈ ਹੈ ਤੇ ਦਾੜਾ ਵੀ ਆ ਉਹਦੇ। ਦਿਖਾਇਆ ਜਾਂਦਾ ਕਿ ਇਹ ਸਰਦਾਰ ਮੁੰਡਾ ਇੱਕ 14 ਸਾਲ ਦੀ ਬੱਚੀ ਨੂੰ ਮਿਲਣ ਉਸਦੇ ਘਰ ਆ ਰਿਹਾ ਤੇ ਉਸ ਤੋਂ ਬਾਅਦ ਕੁਝ ਜਿਹੜੇ ਲੋਕ ਨੇ ਉਹ ਛੁਪੇ ਹੋਏ ਸੀ ਘਰ ਦੇ ਵਿੱਚ, ਉਹ ਸਾਹਮਣੇ ਆਉਂਦੇ ਨੇ। ਮੁੰਡੇ ਤੋਂ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਕਿ ਬਈ ਤੂੰ ਇਸ ਨਾਬਾਲਗ ਬੱਚੀ ਨੂੰ ਇੱਥੇ ਮਿਲਣ ਕਿਉਂ ਆਇਆ ਉਹਦੇ ਘਰ ਦੇ ਵਿੱਚ? ਮੁੰਡਾ ਇਹ ਕਹਿ ਰਿਹਾ ਕਿ ਇਹ ਮੇਰੀ ਦੋਸਤ ਹੈ ਤੇ ਮੈਂ ਇਸ ਦਾ ਬਰਥਡੇ ਸੈਲੀਬ੍ਰੇਟ ਕਰਨ ਆਇਆ, ਮੈਂ ਕੁਝ ਗਿਫਟ ਵੀ ਇਹਦੇ ਲਈ ਲੈ ਕੇ ਆਇਆ। ਪਰ ਇਹਦੇ ਵਿੱਚ ਬਦਨਾਮ ਕੀਤਾ ਗਿਆ ਖਾਸ ਤੌਰ ਤੇ ਇੰਡੀਅਨਸ ਨੂੰ ਤੇ ਖਾਸ ਤੌਰ ਤੇ ਪੰਜਾਬੀਆਂ ਨੂੰ ਜਾਂ ਕਹਿ ਲਈਏ ਕਿ ਸਿੱਖਾਂ ਨੂੰ। ਇਸ ਤਰੀਕੇ ਦੇ ਨਾਲ ਜਾਲ ਬੁਣਿਆ ਜਾਂਦਾ ਕਿ ਅਜਿਹੇ ਨੌਜਵਾਨ ਖਾਸ ਕਰਕੇ ਜਿਹੜੇ ਪੰਜਾਬ ਤੋਂ ਨੇ ਜਾਂ ਇੰਡੀਆ ਤੋਂ ਨੇ, ਉਹ ਬੜੀ ਆਸਾਨੀ ਦੇ ਨਾਲ ਇਸ ਜਾਲ ਦੇ ਵਿੱਚ ਫਸ ਜਾਂਦੇ ਨੇ। ਹੁਣ ਇਹ ਜਾਲ ਸ਼ੁਰੂ ਆਸਟ੍ਰੇਲੀਆ ਤੋਂ ਨਹੀਂ ਹੋਇਆ, ਕਿਉਂਕਿ ਇਹ ਵੀਡੀਓ ਹੈ ਜਿਹੜੀ, ਉਹ ਵੀਡੀਓ ਦੇ ਦੱਸਣ ਵਾਲਿਆਂ ਦੇ ਅਨੁਸਾਰ ਆਸਟ੍ਰੇਲੀਆ ਦੀ ਹੈ। ਉਹ ਜਿਹੜਾ ਸਿੱਖ ਨੌਜਵਾਨ ਹੈ, ਜਿਸ ਬੱਚੀ ਦੇ ਘਰ, 14 ਸਾਲ ਦੀ ਬੱਚੀ ਦੇ ਘਰ ਜਾਂਦਾ, ਉਹ ਇੱਕ ਗੋਰੇ ਮਾਂ-ਬਾਪ ਦੀ ਬੱਚੀ ਹੈ, ਯਾਨੀ ਕਿ ਉੱਥੋਂ ਦੇ ਹੀ ਰਹਿਣ ਵਾਲੇ ਇੱਕ ਪਰਿਵਾਰ ਦੀ ਬੱਚੀ ਹੈ। ਹੁਣ ਆਸਟ੍ਰੇਲੀਆ ਦੇ ਵਿੱਚ ਇਹ ਵੀਡੀਓ ਬਣਾਈ ਗਈ ਜਾਂ ਕਹਿ ਲਈਏ ਕਿ ਇੱਕ ਸਟਿੰਗ ਆਪਰੇਸ਼ਨ ਕੀਤਾ ਗਿਆ, ਜਿਹਦੇ 'ਚ ਬੜੀ ਚਲਾਕੀ ਦੇ ਨਾਲ ਇਸ ਪੰਜਾਬੀ ਸਰਦਾਰ ਮੁੰਡੇ ਨੂੰ ਫਸਾ ਲਿਆ ਗਿਆ। ਪਰ ਇਹ ਜਿਹੜੀ ਐਕਟੀਵਿਟੀ ਹੈ ਜਾਂ ਇਸ ਤਰੀਕੇ ਦੇ ਨਾਲ ਵੀਡੀਓ ਬਣਾਉਣ ਦਾ ਇਹ ਸਿਲਸਿਲਾ ਹੈ, ਇਹ ਆਸਟ੍ਰੇਲੀਆ ਤੋਂ ਸ਼ੁਰੂ ਨਹੀਂ ਹੋਇਆ, ਇਹ ਖਾਸ ਕਰਕੇ ਬ੍ਰਿਟੇਨ ਤੋਂ ਸ਼ੁਰੂ ਹੋਇਆ, ਇੰਗਲੈਂਡ ਤੋਂ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਐਸੀਆਂ ਵੀਡੀਓਜ਼ ਆ ਚੁੱਕੀਆਂ ਨੇ ਇੰਗਲੈਂਡ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਗੋਰਿਆਂ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਉਹ ਵੀਡੀਓ ਬਣਾਈ ਗਈ ਸੀ ਤੇ ਜਿਹਦੇ ਵਿੱਚ ਕੀਤਾ ਕੀ ਜਾਂਦਾ ਹੈ, ਬੜੀ ਗੌਰ ਕਰਨ ਵਾਲੀ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ ਖਾਸ ਕਰਕੇ ਇੰਡੀਅਨ ਜਾਂ ਪੰਜਾਬੀ ਨੌਜਵਾਨਾਂ ਨੂੰ ਫਸਾ ਲਿਆ ਜਾਂਦਾ ਹੈ। ਹੁਣ ਕੀਤਾ ਕੀ ਜਾਂਦਾ ਹੈ ਕਿ ਕੁਝ ਲੋਕ ਇਕੱਠੇ ਹੁੰਦੇ ਨੇ, ਉਹਨਾਂ ਦਾ ਇੱਕ ਗਰੁੱਪ ਬਣਾਇਆ ਹੋਇਆ ਤੇ ਉਹ ਇੱਕ ਨਾਬਾਲਗ ਲੜਕੀ ਨੂੰ ਕਹਿੰਦੇ ਨੇ ਕਿ ਤੂੰ ਇਸ ਮੁੰਡੇ ਨੂੰ ਟਾਰਗੇਟ ਕਰ, ਤੂੰ ਇਸ ਮੁੰਡੇ ਦੇ ਨਾਲ ਜਿਵੇਂ ਨਾ ਕਿਵੇਂ ਵੀ ਕੰਟੈਕਟ ਕਰ ਤੇ ਆਪਾਂ ਦੇਖਦੇ ਹਾਂ ਕਿ ਇਹ ਜਾਲ ਦੇ ਵਿੱਚ ਫਸਦਾ ਜਾਂ ਨਹੀਂ ਫਸਦਾ। ਬੇਸਿਕਲੀ ਇਹ ਹੁੰਦਾ ਕੀ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਉੱਥੇ ਦੇ ਲੋਕਾਂ ਨੂੰ ਟਰੀਟ ਕਰ ਰਹੇ ਹੋ, ਕਿਉਂਕਿ ਜਦੋਂ ਇੱਕ 24 ਸਾਲ ਦਾ ਨੌਜਵਾਨ ਮੁੰਡਾ ਇੱਕ 14 ਸਾਲ ਦੀ ਬੱਚੀ ਨੂੰ ਉਸਦੇ ਘਰ ਮਿਲਣ ਜਾਂਦਾ ਹੈ ਜਾਂ ਉਸ ਬੱਚੀ ਨੂੰ ਆਪਣੇ ਘਰ ਮਿਲਣ ਦੇ ਬੁਲਾਉਂਦਾ ਹੈ ਇਕੱਲੇ ਰੂਪ ਦੇ ਵਿੱਚ, ਤਾਂ ਫਿਰ ਸਵਾਲ ਖੜੇ ਹੁੰਦੇ ਨੇ ਕਿ ਮੁੰਡੇ ਦੀ ਨੀਅਤ ਠੀਕ ਨਹੀਂ ਹੈਗੀ।
ਸੋ ਇਸੇ ਤਰੀਕੇ ਦੇ ਨਾਲ ਇੰਗਲੈਂਡ ਤੋਂ ਐਸੀਆਂ ਇਹ ਵੀਡੀਓ ਬਣਨੀਆਂ ਸ਼ੁਰੂ ਹੋਈਆਂ ਸੀ। ਬਹੁਤ ਸਾਰੇ ਜਿਹੜੇ ਇੰਡੀਅਨ ਨੌਜਵਾਨ ਸੀਗੇ, ਈਵਨ ਕਈ ਵੱਡੇ ਲੋਕ ਵੀ ਸੀਗੇ ਜਾਂ ਕਈ 30, 35, 40 ਸਾਲ ਤੱਕ ਦੇ ਜਿਹੜੇ ਬੰਦੇ ਸੀ, ਉਹਨਾਂ ਨੂੰ ਵੀ ਇਸ ਤਰੀਕੇ ਦੇ ਨਾਲ ਫਸਾਇਆ ਗਿਆ, ਜਾਂ ਕਹਿ ਲਈਏ ਕਿ ਉਹਨਾਂ ਦੀ ਨੀਅਤ ਨੇ, ਉਹਨਾਂ ਦੀ ਗਲਤ ਨੀਅਤ ਨੇ ਉਹਨਾਂ ਨੂੰ ਖੁਦ ਫਸਾ ਦਿੱਤਾ ਆ। ਬੇਸਿਕਲੀ ਜਿਹੜੇ ਸਾਡੇ ਨੌਜਵਾਨ ਇੱਥੋਂ ਜਾਂਦੇ ਨੇ ਇੰਡੀਆ ਤੋਂ, ਚਾਹੇ ਉਹ ਆਸਟ੍ਰੇਲੀਆ ਹੋਵੇ, ਬ੍ਰਿਟੇਨ, ਕੈਨੇਡਾ, ਅਮਰੀਕਾ ਹੋਵੇ, ਉਹਨਾਂ ਦੇ ਮਨਾਂ ਦੇ ਵਿੱਚ ਇਹ ਇੱਕ ਗਲਤ ਧਾਰਨਾ ਹੁੰਦੀ ਹੈ ਕਿ ਉੱਥੇ ਦੇ ਜਿਹੜੇ ਲੋਕ ਨੇ, ਉੱਥੇ ਦੇ ਜਿਹੜੇ ਜੰਮਪਲ ਨੇ, ਉਹ ਇਸ ਤਰੀਕੇ ਦੇ ਨਾਲ ਜੋ ਸਰੀਰਕ ਐਕਟੀਵਿਟੀ ਆ ਉਹਨੂੰ ਕੋਈ ਜ਼ਿਆਦਾ ਮਤਲਬ ਲੁਕੋ ਕੇ ਨਹੀਂ ਰੱਖਦੇ ਜਾਂ ਉਸ ਦੇ ਲਈ ਬਹੁਤ ਜ਼ਿਆਦਾ ਖੁੱਲ੍ਹ ਉਹਨਾਂ ਦੇ ਮਨਾਂ ਦੇ ਵਿੱਚ ਹੈ। ਜਾਂ ਕਹਿ ਲਈਏ ਕਿ ਸਿੱਧੇ ਰੂਪ ਦੇ ਵਿੱਚ ਕਿ ਸਾਡੇ ਲੋਕਾਂ ਨੂੰ ਇਹ ਹੁੰਦਾ ਕਿ ਉੱਥੋਂ ਦੀ ਜਿਹੜੀ ਫੀਮੇਲਸ ਨੇ ਉਹ ਬੜੀ ਜਲਦੀ ਸਰੀਰਕ ਸੰਬੰਧ ਬਣਾ ਲੈਂਦੀਆਂ ਨੇ। ਸੋ ਇਸੇ ਚੱਕਰਾਂ ਦੇ ਵਿੱਚ ਬਹੁਤ ਸਾਰੇ ਸਾਡੇ ਨੌਜਵਾਨ ਨੇ ਇਹ ਫਸ ਰਹੇ ਨੇ। ਹੁਣ ਜਿਹੜੀ ਆਸਟ੍ਰੇਲੀਆ ਤੋਂ ਇਹ ਵੀਡੀਓ ਆਈ ਹੈ, ਤੁਸੀਂ ਦੇਖਿਆ ਕਿ 24 ਕੁ ਸਾਲ ਦਾ ਇਹ ਮੁੰਡਾ ਆ, ਪੰਜਾਬੀ ਮੁੰਡਾ, ਦਸਤਾਰ ਬੰਨ੍ਹੀ ਹੈ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਦਾੜਾ ਵੀ ਕਾਫੀ ਹੈ, ਪਰ ਇਹ ਫਸ ਜਾਂਦਾ ਹੈ। ਸਭ ਤੋਂ ਵੱਡਾ ਸਵਾਲ ਇਹ ਹੋ ਜਾਂਦਾ ਹੈ ਕਿ ਇਹ 24 ਸਾਲ ਦਾ ਮੁੰਡਾ ਜਦੋਂ ਇਹਨੂੰ ਪਤਾ ਹੈ ਕਿ ਬੱਚੀ 14 ਸਾਲ ਦੀ ਹੈ, ਕਿਉਂਕਿ ਇਹ ਸਿਰਫ ਉਸ ਮੀਟਿੰਗ ਤੱਕ ਸੰਬੰਧਿਤ ਨਹੀਂ ਹੁੰਦਾ, ਇਸ ਤੋਂ ਪਹਿਲਾਂ ਉਹ ਬੱਚੀ ਤੋਂ ਉਸ ਮੁੰਡੇ ਦੇ ਨਾਲ ਚੈਟ ਕਰਵਾਈ ਜਾਂਦੀ ਹੈ। ਉਸ ਚੈਟ ਦੇ ਵਿੱਚ ਕੁਝ ਐਸਾ ਬੁਲਵਾਇਆ ਜਾਂਦਾ ਕਿ ਜਿਹੜਾ ਅੱਗੇ ਤੋਂ ਮੁੰਡਾ ਚੈਟ ਕਰਨ ਵਾਲਾ ਉਸ ਬੱਚੀ ਦੇ ਨਾਲ ਕੁਝ ਗਲਤ ਚੈਟ ਕਰੇ ਜਾਂ ਕੋਈ ਗਲਤ ਵੀਡੀਓਜ਼ ਜਾਂ ਫੋਟੋਜ਼ ਉਸ ਬੱਚੀ ਨੂੰ ਭੇਜੇ, ਫਿਰ ਉਹ ਪ੍ਰੂਫ ਰੱਖ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਹ ਦਿਨ ਆਉਂਦਾ ਕਿ ਜਦੋਂ ਫਿਰ ਉਹੀ ਬੱਚੀ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਸ ਮੁੰਡੇ ਨੂੰ, ਜਿਹਦੇ ਨਾਲ ਉਹ ਗੱਲਾਂ ਕਰ ਰਹੀ ਹੁੰਦੀ ਹੈ ਮੋਬਾਈਲ ਦੇ ਉੱਤੇ, ਉਸ ਨੂੰ ਆਪਣੇ ਘਰ ਬੁਲਾਉਂਦੀ ਹੈ ਤੇ ਘਰੇ ਬੁਲਾਉਂਦੀ ਹੈ ਤੇ ਕੁਝ ਸਮਾਂ ਦੇ ਲਈ ਦੋਨੋਂ ਇਕੱਲੇ ਹੁੰਦੇ ਨੇ, ਬਾਕੀ ਦੇ ਜਿਹੜੇ ਲੋਕ ਨੇ ਉਹ ਲੁਕੇ ਬੈਠੇ ਹੁੰਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਪੂਰੀ ਕੈਮਰਾ ਸੈਟਿੰਗ ਕਰ ਲਈ ਜਾਂਦੀ ਹੈ, ਘਰ ਦੇ ਵਿੱਚ ਕੈਮਰੇ ਵੱਖ-ਵੱਖ ਐਂਗਲਾਂ ਤੇ ਲਗਾ ਦਿੱਤੇ ਜਾਂਦੇ ਨੇ ਕਿ ਮੁੰਡੇ ਦੀ ਹਰ ਇੱਕ ਹਰਕਤ ਹੈ ਜਿਹੜੀ ਉਹ ਕੈਮਰੇ 'ਚ ਰਿਕਾਰਡ ਹੁੰਦੀ ਰਹੇ। ਤੇ ਫਿਰ ਜਦੋਂ 15-20 ਮਿੰਟ ਹੁੰਦੇ ਨੇ ਜਾਂ ਉਹ ਮੁੰਡਾ ਕੋਈ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕਈ ਵਾਰ ਨਹੀਂ ਵੀ ਕਰਦਾ, ਤਾਂ ਇਹ ਲੋਕ ਨਿਕਲ ਕੇ ਬਾਹਰ ਆਉਂਦੇ ਨੇ, ਫਿਰ ਉਸ ਨੂੰ ਸਵਾਲ ਜਵਾਬ ਪੁੱਛਦੇ ਨੇ, ਫਿਰ ਉਸ ਨੂੰ ਉਸ ਦੀ ਕੀਤੀ ਚੈਟ ਦਿਖਾਉਂਦੇ ਨੇ, ਫਿਰ ਉਸ ਤੋਂ ਬਾਅਦ ਪੁਲਿਸ ਬੁਲਾਈ ਜਾਂਦੀ ਹੈ, ਕਿਉਂਕਿ ਨਾਬਾਲਗ ਬੱਚੇ ਦੇ ਨਾਲ ਇਸ ਤਰੀਕੇ ਦੇ ਨਾਲ ਪ੍ਰਾਈਵੇਟ ਤੌਰ ਤੇ ਜਾ ਕੇ ਮਿਲਣਾ, ਨਾਬਾਲਗ ਬੱਚੀ ਨੂੰ ਇਸ ਤਰੀਕੇ ਦੇ ਨਾਲ ਗਲਤ ਅਸ਼ਲੀਲ ਮੈਸੇਜ ਭੇਜਣਾ, ਵੀਡੀਓ ਭੇਜਣਾ ਜਾਂ ਫੋਟੋਆਂ ਭੇਜਣਾ ਇੱਕ ਵੱਡਾ ਕ੍ਰਾਈਮ ਹੈ। ਸਾਡੇ ਇੰਡੀਆ ਦੇ ਵਿੱਚ ਵੀ ਕ੍ਰਾਈਮ ਮੰਨਿਆ ਜਾਂਦਾ, ਵਿਦੇਸ਼ਾਂ ਦੇ ਵਿੱਚ ਬਹੁਤ ਵੱਡਾ ਕ੍ਰਾਈਮ ਇਸ ਨੂੰ ਮੰਨਿਆ ਜਾਂਦਾ ਹੈ।
ਔਰ ਇਸ ਤੋਂ ਬਾਅਦ ਫਿਰ ਪੁਲਿਸ ਦੀ ਐਂਟਰੀ ਹੁੰਦੀ ਹੈ, ਫਿਰ ਪੁਲਿਸ ਨੂੰ ਬੁਲਾਇਆ ਜਾਂਦਾ ਤੇ ਫਿਰ ਉਸ ਮੁੰਡੇ ਨੂੰ ਅਰੈਸਟ ਕੀਤਾ ਜਾਂਦਾ। ਹੁਣ ਉਹ ਮੁੰਡਾ ਜਿੰਨਾ ਮਰਜ਼ੀ ਜ਼ੋਰ ਲਗਾ ਲੇ, ਜਿੰਨੀ ਮਰਜ਼ੀ ਵਕੀਲਾਂ ਦੇ ਰਾਹੀਂ ਆਪਣੀ ਕੋਸ਼ਿਸ਼ ਕਰ ਲੇ ਕਿ ਮੈਂ ਸਹੀ ਸੀ, ਮੈਂ ਬਤੌਰ ਸਿਰਫ ਇੱਕ ਦੋਸਤ ਹੋਣ ਦੇ ਨਾਤੇ ਉੱਥੇ ਮਿਲਣ ਗਿਆ ਸੀ, ਪਰ ਉਸ ਦੇ ਵਕੀਲ ਅਦਾਲਤ ਦੇ ਵਿੱਚ ਇਹ ਪ੍ਰੂਵ ਹੀ ਨਹੀਂ ਕਰ ਸਕਦੇ ਕਿ ਉਸ ਦੀ ਮਨਸ਼ਾ ਠੀਕ ਸੀ, ਕਿਉਂਕਿ ਜੇ ਉਸ ਦੀ ਮਨਸ਼ਾ ਠੀਕ ਹੁੰਦੀ ਤਾਂ ਫਿਰ ਕਿਸੇ ਵੀ ਲਿਹਾਜ਼ ਦੇ ਨਾਲ ਉਹ ਮੁੰਡਾ ਨਾਬਾਲਗ ਲੜਕੀ ਨੂੰ ਉਸਦੇ ਘਰ ਇਕੱਲੇ ਮਿਲਣ ਨਹੀਂ ਜਾਂਦਾ। ਤੁਸੀਂ ਉਹਨੂੰ ਕਹਿ ਸਕਦੇ ਸੀ ਕਿ ਠੀਕ ਹੈ, ਪਰਿਵਾਰ ਹੋਊਗਾ ਤੇਰਾ ਤਾਂ ਪਰਿਵਾਰ ਦੇ ਸਾਹਮਣੇ ਤੁਸੀਂ ਸੈਲੀਬ੍ਰੇਟ ਕਰੋ ਆਪਣਾ ਬਰਥਡੇ, ਮੈਂ ਆਊਂਗਾ, ਜਿੱਥੇ ਬਹੁਤ ਸਾਰੇ ਲੋਕ ਹੋਣ ਉੱਥੇ ਮੈਂ ਆਊਂਗਾ। ਪਰ ਇੱਥੇ ਆ ਕੇ ਸਾਡੇ ਵਾਲੇ ਨੇ ਜਿਹੜੇ ਉਹ ਇਹੀ ਗਲਤੀ ਕਰਦੇ ਨੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਮਨਾਂ ਦੇ ਵਿੱਚ ਇਹ ਗਲਤ ਧਾਰਨਾ ਬੈਠੀ ਹੁੰਦੀ ਹੈ ਕਿ ਉੱਥੇ ਤਾਂ ਜੀ ਕੋਈ ਵੀ ਕੁਝ ਵੀ ਕਿਸੇ ਵੀ ਤਰੀਕੇ ਦੇ ਨਾਲ ਕਰਨ ਦੇ ਲਈ ਰਾਜ਼ੀ ਹੋ ਜਾਂਦਾ ਹੈ, ਪਰ ਉਹ ਨਹੀਂ ਜਾਣਦੇ ਕਿ ਤੁਹਾਨੂੰ ਇਸ ਪੂਰੇ ਜਾਲ ਦੇ ਵਿੱਚ ਫਸਾਇਆ ਜਾ ਰਿਹਾ। ਇਹ ਕੋਈ ਪਹਿਲੀ ਵੀਡੀਓ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓਜ਼ ਆਈਆਂ। ਹੁਣ ਕਿਉਂਕਿ ਆਸਟ੍ਰੇਲੀਆ ਦੀ ਇਹ ਵੀਡੀਓ ਸੀ, ਸੋ ਇਸ ਕਰਕੇ ਮੇਰੇ ਜਿਹੜੇ ਦੋਸਤ ਨੇ ਉਹ ਕੁਝ ਆਸਟ੍ਰੇਲੀਆ ਦੇ ਵਿੱਚ ਵੀ ਬੈਠੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੋਨੀ ਢਿੱਲੋਂ ਸਾਡੇ ਭਰਾ ਨੇ, ਬੋਲ ਪੰਜਾਬੀ ਟੀਵੀ ਉੱਥੋਂ ਚਲਾਉਂਦੇ ਨੇ। ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਬਈ ਇਹ ਵੀਡੀਓ ਕਦੋਂ ਕੁ ਦੀ ਹੈ, ਤੇ ਫਿਰ ਸੋਨੀ ਢਿੱਲੋਂ ਨੇ ਮੈਨੂੰ ਇਹ ਦੱਸਿਆ ਕਿ ਇਹ ਜਿਹੜੀਆਂ ਵੀਡੀਓ ਹੈ ਇਹ ਕੋਈ ਇਹਦਾ ਪੱਕਾ ਟਾਈਮ ਤਾਂ ਨਹੀਂ ਕਿਹਾ ਜਾ ਸਕਦਾ ਕਿ ਹਾਂ ਇਸ ਤਰੀਕੇ ਦੇ ਗਰੁੱਪ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਐਕਟਿਵ ਨੇ। ਕੁਝ ਪੇਰੈਂਟਸ ਨੇ ਜਿਹੜੇ ਆਪਣੇ ਬੱਚਿਆਂ ਦੇ ਨਾਲ ਮਿਲ ਕੇ ਇਸ ਤਰੀਕੇ ਦੀ ਐਕਟੀਵਿਟੀ ਕਰਦੇ ਨੇ, ਜਾਂ ਫਿਰ ਕੁਝ ਲੋਕ ਨੇ ਜਿਹੜੇ ਇੱਕ ਛੋਟੀ ਬੱਚੀ ਨੂੰ ਨਾਲ ਲੈ ਕੇ ਇਸ ਤਰੀਕੇ ਦਾ ਇੱਕ ਸਟਿੰਗ ਆਪਰੇਸ਼ਨ ਕਰਦੇ ਨੇ, ਟਾਰਗੇਟ ਬਣਾਉਂਦੇ ਨੇ ਸਾਡੇ ਇੰਡੀਅਨਸ ਨੂੰ, ਪੰਜਾਬੀਆਂ ਨੂੰ, ਤੇ ਉਸ ਟਾਰਗੇਟ ਦੇ ਵਿੱਚ ਬੜੀ ਆਸਾਨੀ ਦੇ ਨਾਲ ਸਾਡੇ ਜਿਹੜੇ ਨੌਜਵਾਨ ਨੇ ਫਸ ਜਾਂਦੇ ਨੇ। ਹੈਰਾਨੀ ਇਸ ਗੱਲ ਦੀ ਹੈ ਕਿ ਜਦੋਂ ਤੁਹਾਨੂੰ ਸਭ ਕੁਝ ਪਤਾ ਹੈ, ਜਦੋਂ ਤੁਹਾਨੂੰ ਪਤਾ ਹੈ ਕਿਉਂਕਿ ਸੋਸ਼ਲ ਮੀਡੀਆ ਤੇ ਸਭ ਕੁਝ ਹੈ, ਸੋਸ਼ਲ ਮੀਡੀਆ ਤੇ ਇਹ ਆਈ ਹੋਈ ਪਹਿਲੀ ਵੀਡੀਓ ਥੋੜ੍ਹੀ ਹੈ, ਇਸ ਤੋਂ ਪਹਿਲਾਂ ਇੰਗਲੈਂਡ ਦੇ ਵਿੱਚੋਂ ਕਿੰਨੀਆਂ ਇਸ ਤਰੀਕੇ ਦੀਆਂ ਵੀਡੀਓਜ਼ ਆਈਆਂ ਨੇ, ਤੇ ਫਿਰ ਵੀ ਜਿਹੜੇ ਸਾਡੇ ਵਾਲੇ ਮੂਰਖ ਨੇ ਉਹ ਸਮਝਦੇ ਨਹੀਂ ਹੈ। ਗੱਲ ਇੱਥੇ ਇਹ ਹੈ ਕਿ ਦੇਖੋ, ਤੁਸੀਂ ਆਪ ਤਾਂ ਬਦਨਾਮੀ ਆਪਣੀ ਕਰਵਾਈ ਹੋ ਹੈ, ਪਰ ਨਾਲ ਬਦਨਾਮੀ ਕਿਸ ਦੀ ਤੁਸੀਂ ਕਰਾ ਰਹੇ ਹੋ? ਤੁਹਾਡੇ ਸਿਰ ਤੇ ਰੱਖੀ ਦਸਤਾਰ, ਉਸ ਦੀ ਬਦਨਾਮੀ ਤੁਸੀਂ ਕਰਾ ਰਹੇ ਹੋ। ਤੁਹਾਡੇ ਮੂੰਹ ਤੇ ਆਇਆ ਦਾੜਾ ਤੇ ਮੁੱਛਾਂ, ਉਹਦੀ ਤੁਸੀਂ ਬਦਨਾਮੀ ਕਰਵਾ ਰਹੇ ਹੋ। ਖਾਸ ਕਰਕੇ ਸਿੱਖਾਂ ਦੀ ਤੁਸੀਂ ਬਦਨਾਮੀ ਇਸ ਤਰੀਕੇ ਨਾਲ ਕਰਾ ਰਹੇ ਹੋ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਇੱਜ਼ਤਾਂ ਦੇ ਰਖਵਾਲੇ ਹਾਂ, ਤੇ ਦੂਸਰੇ ਪਾਸੇ ਸਾਡੇ ਕੁਝ ਨੌਜਵਾਨ ਇਸ ਤਰੀਕੇ ਦੇ ਸਾਡੇ ਤੇ ਦਾਗ ਲਵਾ ਰਹੇ ਨੇ ਕਿ ਸਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਨਹੀਂ, ਤੁਹਾਡੇ ਵਿੱਚੋਂ ਕੁਝ ਐਸੇ ਵੀ ਨੇ ਜਿਹੜੇ ਇੱਜ਼ਤਾਂ ਤੇ ਹੱਥ ਪਾਉਣ ਦੀ ਕੋਸ਼ਿਸ਼ ਵੀ ਕਰਦੇ ਨੇ, ਔਰ ਉਹ ਦੇਖਦੇ ਵੀ ਨਹੀਂ ਕਿ ਬੱਚੀ ਦੀ ਉਮਰ ਕਿੰਨੀ ਹੈ, ਬੇਸ਼ੱਕ ਬੱਚੀ 14 ਜਾਂ 15 ਸਾਲ ਦੀ ਕਿਉਂ ਨਾ ਹੋਵੇ, ਇਹ ਟਰਾਈ ਕਰਦੇ ਲੋਕ। ਫਿਰ ਗੱਲ ਇੱਥੇ ਆ ਜਾਂਦੀ ਹੈ ਕਿ ਜਦੋਂ ਪੂਰਾ ਭਾਈਚਾਰਾ, ਤੇ ਪੂਰੇ ਭਾਈਚਾਰੇ ਦੇ ਉੱਤੇ ਸਵਾਲ ਖੜ੍ਹੇ ਹੋ ਜਾਂਦੇ ਨੇ। ਸੋ ਸਿੱਖਣ ਦੀ ਲੋੜ ਤਾਂ ਹੈਗੀ ਹੈ ਨਾ, ਇੰਨੀ ਕੁ ਸਮਝ ਤਾਂ ਤੁਹਾਨੂੰ ਹਰ ਇੱਕ ਨੂੰ ਚਾਹੀਦੀ ਹੈ, ਖਾਸ ਕਰਕੇ ਜਿਹੜੇ ਨੌਜਵਾਨ ਹੁਣ ਵੀ ਵਿਦੇਸ਼ਾਂ 'ਚ ਜਾ ਰਹੇ ਨੇ ਜਾਂ ਜਿਹੜੇ ਆਲਰੇਡੀ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਕੋਈ ਪੜ੍ਹਦਾ, ਕੋਈ ਉੱਥੇ ਕੰਮ ਕਰਦਾ। ਘੱਟੋ ਘੱਟ ਤੁਹਾਨੂੰ ਇੰਨੀ ਕੁ ਸਮਝ ਤਾਂ ਚਾਹੀਦੀ ਹੈ ਕਿ ਤੁਸੀਂ ਕਿਸ ਏਜ ਦੀ ਫੀਮੇਲ ਦੇ ਨਾਲ ਗੱਲ ਕਰ ਸਕਦੇ ਹੋ ਤੇ ਕਿਸ ਏਜ ਦੀ ਬੱਚੀ ਦੇ ਨਾਲ ਤੁਸੀਂ ਗੱਲ ਨਹੀਂ ਕਰ ਸਕਦੇ। ਜਦੋਂ ਦੇਖਿਆ ਤੁਸੀਂ ਕਿ ਮਾਈਨਰ ਆ ਲੜਕੀ, ਤਾਂ ਤੁਸੀਂ ਉਸ ਦੇ ਨਾਲ ਗੱਲ ਕਿਉਂ ਕਰਦੇ ਹੋ? ਤੁਹਾਨੂੰ ਨਹੀਂ ਪਤਾ ਕਿ ਜਦੋਂ ਸਾਰੇ ਕਾਨੂੰਨ ਕਹਿੰਦੇ ਨੇ ਕਿ ਜਦੋਂ 17-18 ਸਾਲ ਤੱਕ ਦਾ ਬੱਚਾ ਕੋਈ ਵੀ ਹੋ ਨਹੀਂ ਜਾਂਦਾ, ਜਦੋਂ ਬਾਲਿਗ ਨਹੀਂ ਹੋ ਜਾਂਦਾ, ਉਦੋਂ ਤੱਕ ਉਹਦੀ ਸੋਚਣ ਸਮਝਣ ਦੀ ਸ਼ਕਤੀ ਉਹਦੀ ਨਹੀਂ ਹੁੰਦੀ। ਛੋਟੇ ਬੱਚੇ ਨੂੰ ਬੜਾ ਸੌਖਾ ਹੁੰਦਾ ਕਿਸੇ ਵੀ ਗਲਤ ਪਾਸੇ ਲਗਾ ਲੈਣਾ ਜਾਂ ਗੱਲਾਂ ਦੇ ਵਿੱਚ ਬਹਿਲਾ ਫੁਸਲਾ ਲੈਣਾ। ਸੋ ਇਹ ਚੀਜ਼ਾਂ ਸਾਰੀਆਂ ਕ੍ਰਾਈਮ ਦੇ ਵਿੱਚ ਆਉਂਦੀਆਂ ਨੇ, ਪਰ ਇਹ ਸਭ ਜਾਣਬੁੱਝ ਕੇ ਵੀ, ਸਭ ਕੁਝ ਜਾਣਦੇ ਹੋਏ ਵੀ, ਫਿਰ ਵੀ ਸਾਡੇ ਨੌਜਵਾਨ ਇਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ। ਫਿਰ ਵੀ ਗੋਰਿਆਂ ਦੇ ਬਣਾਏ ਇਸ ਜਾਲ ਦੇ ਵਿੱਚ ਤੁਸੀਂ ਫਸਦੇ ਜਾ ਰਹੇ ਹੋ। ਪਰ ਸਭ ਤੋਂ ਪਹਿਲਾਂ ਵੱਡਾ ਸਵਾਲ ਤਾਂ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਣੀ ਨੀਅਤ ਸਾਫ਼ ਕਰਨੀ ਪੈਣੀ ਹੈ, ਕਿਉਂਕਿ ਜਦੋਂ ਤੁਹਾਡੀ ਨੀਅਤ ਹੀ ਸਾਫ਼ ਨਹੀਂ ਹੈ ਤੇ ਫਿਰ ਤੁਸੀਂ ਫਸਣਾ ਜ਼ਰੂਰ ਹੈ। ਚਾਹੇ ਤੁਸੀਂ ਅੱਜ ਫਸ ਜਾਓ, ਚਾਹੇ ਤੁਸੀਂ ਕੱਲ੍ਹ ਫਸ ਜਾਓ, ਚਾਹੇ ਇਸ ਤੋਂ ਇਲਾਵਾ ਕੋਈ ਹੋਰ ਹੋਵੇ, ਕੋਈ ਵੱਡੀ ਏਜ ਦੀ ਲੜਕੀ ਹੋਵੇ, ਉਹ ਵੀ ਤੁਹਾਨੂੰ ਫਿਰ ਬੜੀ ਆਸਾਨੀ ਦੇ ਨਾਲ ਫਸਾ ਸਕਦੀ ਹੈ, ਉਹ ਵੀ ਤੁਹਾਡੀਆਂ ਇਸ ਤਰੀਕੇ ਨਾਲ ਵੀਡੀਓਜ਼ ਬਣਾ ਸਕਦੀ ਹੈ। ਫਿਰ ਤੁਸੀਂ ਕਹਿੰਦੇ ਹੋ ਕਿ ਸਾਨੂੰ ਬਲੈਕਮੇਲ ਕੀਤਾ ਜਾਂਦਾ। ਸੋ ਜਦੋਂ ਤੁਹਾਡੀ ਆਪਣੀ ਨੀਅਤ ਹੀ ਠੀਕ ਨਹੀਂ ਹੈ ਤੇ ਫਿਰ ਕਿਸੇ ਹੋਰ ਨੂੰ ਦੋਸ਼ ਤੁਸੀਂ ਕਿਵੇਂ ਦੇ ਸਕਦੇ ਹੋ? ਸੋ ਇਸ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਜਿਨ੍ਹਾਂ ਮੁੰਡਿਆਂ ਨੂੰ ਹਾਲੇ ਤੱਕ ਵੀ ਇਸ ਗੱਲ ਦਾ ਪਤਾ ਨਹੀਂ ਲੱਗਿਆ, ਜਿਹੜੇ ਹਾਲੇ ਨਵੇਂ-ਨਵੇਂ ਆਸਟ੍ਰੇਲੀਆ ਗਏ ਨੇ, ਇੰਗਲੈਂਡ ਗਏ ਨੇ, ਕੈਨੇਡਾ, ਅਮਰੀਕਾ ਗਏ ਨੇ, ਤੁਹਾਡੇ ਨਾਲ ਵੀ ਇਸ ਤਰੀਕੇ ਦੇ ਨਾਲ ਸਭ ਕੁਝ ਹੋ ਸਕਦਾ। ਤੁਹਾਨੂੰ ਸਮਝ ਆਉਣੀ ਚਾਹੀਦੀ ਆ। ਔਰ ਇਹ ਇਸ ਤਰੀਕੇ ਦੀ ਗਲਤੀ ਹੈ ਕਿ ਤੁਹਾਡੇ ਸਾਰੇ ਆਉਣ ਵਾਲੇ ਜੀਵਨ ਤੇ, ਤੁਹਾਡੇ ਸਾਰੇ ਬਣਨ ਵਾਲੇ ਕਰੀਅਰ ਤੇ ਵੱਡੇ ਸਵਾਲ ਖੜ੍ਹੇ ਹੋ ਜਾਂਦੇ ਨੇ। ਇੱਕ ਵਾਰ ਤੁਸੀਂ ਜੇਲ੍ਹ ਗਏ ਤਾਂ ਤੁਹਾਡਾ ਰਿਕਾਰਡ ਉੱਥੇ ਬੋਲਣ ਲੱਗ ਜਾਂਦਾ ਕਿ ਇਹ ਬੰਦਾ ਕ੍ਰਿਮੀਨਲ ਹੈ। ਉਸ ਤੋਂ ਬਾਅਦ ਨਾ ਤਾਂ ਤੁਹਾਨੂੰ ਕੋਈ ਚੱਜ ਦੀ ਉੱਥੇ ਨੌਕਰੀ ਮਿਲੇ, ਨਾ ਤੁਹਾਨੂੰ ਸਮਾਜ ਦੇ ਵਿੱਚ ਉੱਥੇ ਚੰਗਾ ਸਥਾਨ ਮਿਲੇ, ਨਾ ਅਹੁਦਾ ਮਿਲੇ। ਸੋ ਬੇਹੱਦ ਜ਼ਰੂਰੀ ਹੈ, ਖਾਸ ਕਰਕੇ ਉਹਨਾਂ ਨੌਜਵਾਨਾਂ ਦੇ ਲਈ ਜਿਹੜੇ ਨਵੇਂ-ਨਵੇਂ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਫਿਰ ਫਸਾ ਲਿਆ ਜਾਂਦਾ। ਔਰ ਤੁਸੀਂ ਖੁਦ ਤਾਂ ਬਦਨਾਮ ਹੁੰਦੇ ਹੀ ਹੋ, ਨਾਲ ਸਾਡੀ ਕਮਿਊਨਿਟੀ ਦੀ ਜਿਹੜੀ ਬਦਨਾਮੀ ਹੁੰਦੀ ਹੈ ਉਹ ਵੱਖਰੀ ਹੁੰਦੀ ਹੈ। ਕਿੱਥੇ ਤਾਂ ਅਸੀਂ ਸਿਰ ਚੱਕ ਕੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਤਾਂ ਉਹ ਕੌਮ ਆ ਜਾਂ ਉਸ ਕੌਮ ਦੇ ਵਿੱਚੋਂ ਆ ਜਿਹੜੀ ਧੀਆਂ ਭੈਣਾਂ ਦੀ ਰੱਖਿਆ ਕਰਦੀ ਹੈ, ਤੇ ਕਿੱਥੇ ਤੁਸੀਂ ਇਸ ਤਰੀਕੇ ਦੀਆਂ ਘਟੀਆ ਹਰਕਤਾਂ ਕਰਦੇ ਹੋ। ਹੁਣ ਜੇ ਇੱਥੇ ਮੁੰਡੇ ਨੂੰ ਕਹਿ ਦਈਏ ਕਿ ਮੁੰਡਾ ਇਹ ਕਹੇ ਜੀ ਮੈਂ ਬਿਲਕੁਲ ਸਹੀ ਸੀ, ਮੈਂ ਕਿਸੇ ਗਲਤ ਇਰਾਦੇ ਨਾਲ ਇਸ ਬੱਚੀ ਦੇ ਘਰ ਨਹੀਂ ਆਇਆ, ਮੈਂ ਤਾਂ ਸਿਰਫ ਬਰਥਡੇ ਸੈਲੀਬ੍ਰੇਟ ਕਰਨ ਆਇਆ ਸੀ, ਤਾਂ ਉਹ ਸਹੀ ਨਹੀਂ ਹੋਊਗਾ, ਕਿਉਂਕਿ ਤੁਹਾਨੂੰ, ਸਾਨੂੰ ਸਾਰਿਆਂ ਨੂੰ ਜੋ ਵੀ ਇਸ ਚੀਜ਼ ਨੂੰ ਦੇਖਦਾ, ਇੱਕੋ ਚੀਜ਼ ਦਿਮਾਗ ਦੇ ਵਿੱਚ ਆਉਂਦੀ ਹੈ ਕਿ ਜਦੋਂ ਮੁੰਡੇ ਨੂੰ ਪਤਾ ਸੀ ਕਿ ਬੱਚੀ 14 ਸਾਲ ਦੀ ਹੈ ਤੇ ਫਿਰ ਉਹ ਕਿਉਂ ਉਸਦੇ ਘਰ ਆਇਆ, ਤੇ ਆਇਆ ਵੀ ਉਦੋਂ ਜਦੋਂ ਬੱਚੀ ਕਹਿ ਰਹੀ ਹੈ ਕਿ ਘਰ ਕੋਈ ਨਹੀਂ ਹੈ, ਮੈਂ ਆਪਣਾ ਬਰਥਡੇ ਸੈਲੀਬ੍ਰੇਟ ਕਰਨਾ। ਸੋ ਇਸ ਤਰੀਕੇ ਦੇ ਦੋਸਤੋ ਇਹ ਜਾਲ ਫਸਾਏ ਜਾਂਦੇ ਨੇ, ਖਾਸ ਕਰਕੇ ਗੋਰਿਆਂ ਦੇ ਵੱਲੋਂ, ਕਿਉਂਕਿ ਗੋਰੇ ਲਾਈਕ ਨਹੀਂ ਕਰਦੇ ਕਿ ਅਸੀਂ ਉਹਨਾਂ ਦੇ ਦੇਸ਼ ਦੇ ਵਿੱਚ ਜਾਂਦੇ ਹਾਂ, ਗੋਰੇ ਲਾਈਕ ਨਹੀਂ ਕਰਦੇ ਕਿ ਅਸੀਂ ਉੱਥੇ ਜਾ ਕੇ ਤਰੱਕੀਆਂ ਕਰ ਰਹੇ ਹਾਂ, ਗੋਰੇ ਲਾਈਕ ਨਹੀਂ ਕਰਦੇ ਕਿ ਅਸੀਂ ਉੱਥੇ ਜਾ ਕੇ ਉਹਨਾਂ ਤੋਂ ਵੱਡੇ ਵੱਡੇ ਘਰ ਬਣਾ ਲਏ, ਉਹਨਾਂ ਤੋਂ ਵੱਡੀਆਂ ਵੱਡੀਆਂ ਕਾਰਾਂ ਦੇ ਵਿੱਚ ਅਸੀਂ ਘੁੰਮਦੇ ਹਾਂ, ਉਹਨਾਂ ਤੋਂ ਵੱਡੇ ਵੱਡੇ ਅਸੀਂ ਬਿਜ਼ਨਸ ਬਣਾ ਲਏ। ਸੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੇ ਫਿਰ ਡਿਫੇਮ ਤਾਂ ਸਾਨੂੰ ਕਰਨਾ ਹੀ ਹੈ। ਸੋ ਇਸ ਤਰੀਕੇ ਦੇ ਨਾਲ ਸਾਡੇ ਆਪਣੇ ਨੌਜਵਾਨ ਗਲਤੀਆਂ ਕਰ ਰਹੇ ਨੇ ਤੇ ਉਹਨਾਂ ਦੀ ਨੀਅਤ ਨੂੰ ਫੜ ਕੇ ਜਾਂ ਉਹਨੂੰ ਕੈਚ ਕਰਕੇ ਉਹਨਾਂ ਨੂੰ ਇਸ ਤਰੀਕੇ ਦੇ ਜਾਲ ਦੇ ਵਿੱਚ ਫਸਾ ਲਿਆ ਜਾਂਦਾ ਕਿ ਨਾਲੇ ਉਸ ਨੂੰ ਜੇਲ੍ਹ ਭੇਜਿਆ ਜਾਂਦਾ ਤੇ ਨਾਲੇ ਸਾਰੀ ਕਮਿਊਨਿਟੀ ਨੂੰ ਬਦਨਾਮ ਵੀ ਕੀਤਾ ਜਾਂਦਾ। ਸੋ ਬੇਹੱਦ ਜ਼ਰੂਰੀ ਹੈ, ਜਿਹੜੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਹੁਣ ਵੀ ਗਏ ਨੇ ਜਾਂ ਜਿਹੜੇ ਪਹਿਲਾਂ ਰਹਿ ਰਹੇ ਨੇ ਜਾਂ ਜਿਹੜੇ ਹੁਣ ਨਵੇਂ ਜਾਣਗੇ, ਇਸ ਤਰੀਕੇ ਦੇ ਨਾਲ ਤੁਹਾਨੂੰ ਖਿਆਲ ਰੱਖਣਾ ਪਊਗਾ। ਆਪਣਾ ਚਰਿੱਤਰ ਹੈ ਜਿਹੜਾ, ਆਪਣਾ ਕਰੈਕਟਰ ਹੈ, ਉਹ ਤੁਹਾਨੂੰ ਸੋਲਿਡ ਰੱਖਣਾ ਪਊਗਾ। ਇਸ ਤਰੀਕੇ ਦੇ ਨਾਲ ਕਦੇ ਵੀ ਜੇਕਰ ਤੁਹਾਡੇ ਨਾਲ ਕੋਈ ਬੱਚਾ ਗੱਲ ਕਰਦਾ ਜਾਂ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਬੱਚਾ ਉਹ ਮਾਈਨਰ ਆ, ਤਾਂ ਫੌਰੀ ਤੌਰ ਤੇ ਤੁਹਾਨੂੰ ਪਿੱਛੇ ਹਟ ਜਾਣਾ ਚਾਹੀਦਾ। ਫੌਰੀ ਤੌਰ ਤੇ ਤੁਸੀਂ ਉੱਥੋਂ ਬੈਕ ਸਟੈਪ ਲੈ ਕੇ ਉੱਥੋਂ ਬਾਹਰ ਚਲੇ ਜਾਓ ਕਿ ਨਹੀਂ, ਇਹ ਗਲਤ ਹੋਊਗਾ। ਸਗੋਂ ਤੇ ਉਸ ਬੱਚੀ ਨੂੰ ਵੀ ਸਮਝਾਓ ਕਿ ਨਹੀਂ, ਤੂੰ ਮਾਈਨਰ ਹੈ ਤੇ ਤੇਰੀ ਇਹ ਸਭ ਗੱਲਾਂ ਕਰਨ ਦੀ ਜਾਂ ਦੋਸਤ ਇਸ ਤਰੀਕੇ ਨਾਲ ਬਣਾਉਣ ਦੀ ਹਜੇ ਏਜ ਨਹੀਂ ਹੈ। ਜੇ ਇਸ ਤਰੀਕੇ ਨਾਲ ਕਰਾਂਗੇ ਅਸੀਂ ਤਾਂ ਇੱਕ ਤਾਂ ਅਸੀਂ ਉਹਨਾਂ ਦੇ ਜਾਲ 'ਚ ਨਹੀਂ ਫਸਾਂਗੇ ਤੇ ਦੂਸਰਾ ਉੱਥੋਂ ਦੇ ਸਮਾਜ ਦੇ ਵਿੱਚ ਵੀ ਸਾਡੇ ਪ੍ਰਤੀ ਜਿਹੜੀ ਇੱਜ਼ਤ ਹੈ ਉਹ ਵਧੂਗੀ। ਔਰ ਹੋ ਸਕਦਾ ਕਿ ਜਿਹੜੇ ਇਹ ਗਰੁੱਪ ਨੇ, ਤੁਸੀਂ ਇੱਕ ਗੱਲ ਧਿਆਨ ਦਿਓ, ਜਿਹੜੇ ਇਹ ਗਰੁੱਪ ਨੇ ਉਹ ਬਹੁਤ ਸਾਰੀਆਂ ਵੀਡੀਓ ਬਣਾਉਂਦੇ ਹੋਣੇ, ਬਹੁਤ ਸਾਰੇ ਨੌਜਵਾਨਾਂ ਨੂੰ ਟਾਰਗੇਟ ਕਰਦੇ ਹੋਣੇ, ਜਿਨ੍ਹਾਂ ਚੋਂ ਬਹੁਤ ਸਾਰੇ ਐਸੇ ਨੌਜਵਾਨ ਹੋਣਗੇ ਕਿ ਜਿਹੜੇ ਪਿੱਛੇ ਹਟ ਜਾਂਦੇ ਨੇ, ਪਰ ਉਹਨਾਂ ਨੇ ਉਹ ਨਹੀਂ ਚੀਜ਼ ਦਿਖਾਉਣੀ, ਉਹ ਪੋਜ਼ਿਟਿਵ ਚੀਜ਼ ਨਹੀਂ ਦਿਖਾਉਣੀ ਜਿਹੜੇ ਸਾਡੇ ਨੌਜਵਾਨ ਇਸ ਜਾਲ ਦੇ ਵਿੱਚ ਫਸੇ ਨਹੀਂ। ਉਹਨਾਂ ਨੇ ਦਿਖਾਉਣੀ ਕਿਹੜੀ ਹੈ? ਜਿਹੜੇ ਜਾਲ ਦੇ ਵਿੱਚ ਫਸ ਗਏ। ਸੋ ਕੋਈ ਵੀ ਚੰਗਾ ਕੰਮ ਨਹੀਂ ਸਾਡਾ ਦਿਖਾਊਗਾ, ਸਾਡੇ ਕੀਤੇ ਗਏ ਮਾੜੇ ਕੰਮ ਹੀ ਲਿਆ ਕੇ ਸਮਾਜ ਦੇ ਮੂਹਰੇ ਸੋਸ਼ਲ ਮੀਡੀਆ ਤੇ ਰੱਖੇ ਜਾਣਗੇ ਔਰ ਰੱਖੇ ਜਾਂਦੇ ਰਹੇ ਨੇ। ਸੋ ਸਾਡੀ ਇੱਜ਼ਤ ਆਪਣੇ ਹੱਥ ਦੇ ਵਿੱਚ ਹੈ, ਤੁਹਾਡੀ ਆਪਣੀ ਇੱਜ਼ਤ ਤੁਹਾਡੇ ਹੱਥ ਦੇ ਵਿੱਚ ਹੈ। ਸੋ ਪੂਰੇ ਭਾਈਚਾਰੇ ਦੀ ਇੱਜ਼ਤ ਤੁਹਾਡੇ ਹੱਥਾਂ ਦੇ ਵਿੱਚ ਹੈ, ਕਿਉਂਕਿ ਤੁਸੀਂ ਇਸ ਭਾਈਚਾਰੇ ਨੂੰ, ਇਸ ਕੌਮ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਬਾਹਰਲੇ ਦੇਸ਼ਾਂ ਦੇ ਵਿੱਚ। ਚੰਗੇ ਕੰਮ ਕਰੋਗੇ, ਚੰਗੀ ਇੱਜ਼ਤ ਬਣੂਗੀ, ਮਾੜੇ ਕੰਮ ਕਰੋਗੇ ਤਾਂ ਉਹਦਾ ਨਤੀਜਾ ਇਹ ਹੋਊਗਾ ਕਿ ਤੁਹਾਨੂੰ ਜੇਲ੍ਹ ਦੀ ਸੈਰ ਕਰਨੀ ਪੈ ਸਕਦੀ ਹੈ। ਸੋ ਬਹੁਤ ਜ਼ਿਆਦਾ ਕੇਅਰਫੁਲੀ ਰਹਿਣ ਦੀ ਜ਼ਰੂਰਤ ਹੈ ਅਜਿਹੇ ਨੌਜਵਾਨਾਂ ਨੂੰ, ਤੇ ਹੋ ਸਕਦਾ ਹੈ ਕਿ ਅਗਲਾ ਟਾਰਗੇਟ ਇਹਨਾਂ ਗਰੁੱਪਾਂ ਦਾ ਤੁਸੀਂ ਵੀ ਹੋ ਸਕਦੇ ਹੋ। ਸੋ ਸਾਵਧਾਨ ਰਹਿਣ ਦੇ ਵਿੱਚ ਹੀ ਬਚਾਅ ਹੈ।